ਹੋਲੋ ਤੁਹਾਡੀ ਗੱਲ ਮੰਨ ਗਿਆ ਪਰ ਤੁਨੇ ਸਿਰ ਪੜਿਆ ਦੋਨੇ ਪਾਸੇ ਅਸਲ ਦੋਨੇ ਪਾਸੇ ਬਰਾਜ ਨੂੰ ਗੱਲ ਕਰਦੇ ਜਿਹੜਾ ਵੀਡੀਓ ਦੇਖਦਾ ਇਹਨੇ ਪੱਗ ਲਾਈ ਪਹਿਲਾਂ ਪੱਗ ਹੱਥੇ ਮੇਟੇ ਹਾਂ ਬਿਲਕੁਲ ਲਾਈ ਹੈ ਪਰ ਉਹ ਇਹਨੇ ਆ ਕੇ ਪਾਈ ਨੇ ਪਹਿਲਾਂ ਇਹਨੇ ਮੈਂ ਦੱਸਦਾ ਜਵਾਨੀ ਬੰਦੇ ਨਹੀਂ ਮਰਾਗ ਨਹੀਂ ਮਰਾਗ ਭਰਾ ਆ ਮੈਂ ਗਲਤ ਨਹੀਂ ਦੱਸੂਗਾ ਬਾਈ ਨੇ ਆ ਕੇ ਸਿੱਧਾ ਬੋਰਡ ਹਟਾਇਆ ਬੋਰਡ ਆਇਆ ਬਾਡੀ ਨੂੰ ਬੋਰਡ ਨੂੰ ਕਿੱਥੇ ਆ? ਬਦਲਦੇ ਨੂੰ ਸਪ੍ਰੇਟਰੇ ਰੋ ਗਿਆ ਇਹਨੇ ਬਾਈ ਟੱਕਾ ਮਰਿਆ ਬਾਹੂਦਰ ਵੀ ਹੱਥੋਂ ਬਾਈ ਉਹ ਇੰਨੇ ਝੰਗੇ ਪਾ ਲਏ ਨੇ ਟੱਕੇ ਸਟਾਰਟ ਹੋ ਗਏ ਨਾ ਮੈਂ ਕਹਿੰਦੇ ਟੱਕਾ ਮਰਿਆ ਪੜ ਨਹੀਂ ਆਣ ਕਰਦੇ ਪਾਜੀ ਕੋਦਮੀ ਜਰਮਾਨਾ ਦੇਖੋ ਇਰਾਨ ਜਿਹੜਾ ਵੀਡੀਓ ਸਾਰੇ ਦੇਖੋ ਵੀਡੀਓ ਫਿਰ ਦੇਖੋ ਜਿਆਦਾ ਜਾਅ ਕਰਨਾ ਹੱਥ ਨਹੀਂ ਹੋ ਜਾਂਦਾ ਜਨਾਬ ਕਰੋ ਸਿਰ ਪਾੜੇ ਤੇ ਹੱਥ ਨਹੀਂ ਆਉਂਦਾ ਤੁਸੀਂ ਬੰਦੇ ਬਾਰੇ ਬੰਦ ਹੋਤੀ ਬੰਦੇ ਨੂੰ ਜੱਖੂ ਪੰਦੇ ਨੇ ਜੋਟੀ ਤੀਂ ਪਹਿਲੇ ਕਰ ਲਿਆ ਬੰਦੇ ਦਾ ਲੈ ਆਓ ਬੰਦਾ ਚਾਈ ਕਰੇਗਾ ਸਿਰ ਪਾੜੇ ਮੈਂ ਸਾਡੀ ਗਲਤੀ ਹੋਈ ਨਹੀਂ ਇਹਨਾਂ ਦਾ ਧਾਰਮਿਕ ਕੰਮ ਹੋਣਾ ਪਹਿਲਾਂ ਕੰਮ ਖਤਮ ਹੋ ਗਿਆ ਬੰਦੇ ਨੂੰ ਬੁਲਾ ਲਓ ਠੀਕ ਹੈ ਜੀ ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਤੇ ਗੱਲ ਇਹ ਹੋਈ ਆ ਭਾਈ ਜੀ ਵੇਖੋ ਜੀ ਮੈਂ ਇੱਕ ਪੱਕਾ ਬੰਦਾ ਐ ਪਰਮਾਨੈਂਟ ਜੌਬ ਐ ਮੇਰੀ ਠੀਕ ਐ ਜੀ ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ ਠੀਕ ਐ ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਨਹੀਂ ਨੁਕਸਾਨ ਕੇ ਨਾਲ ਲੜਾਈ ਦਾ ਠੀਕ ਐ ਜੀ ਮੈਂ ਕੀ ਕੀਤਾ ਮੈਂ ਆ ਰਿਆਂ ਬਸਰੋ ਚੱਲ ਕੇ ਆਪਣਾ 12:40 ਦਾ ਮੇਰਾ ਟਾਈਮ ਸੀ ਠੀਕ ਐ ਜੀ ਉਸ ਤੋਂ ਬਾਅਦ ਕੀਆ 2 ਵਜੇ ਮੇਰਾ ਕਪੂਰ ਸਭਾੜਪੁਰ ਤੋਂ ਟਾਈਮ ਸੀ ਠੀਕ ਐ ਆ ਕੇ ਆਉਂਦਿਆਂ ਜਦੋਂ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਐ ਜੀ ਪੂਰਾ ਬਿਲਕੁਲ ਫੁੱਲ ਜਾਮ ਸੀ ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਈ ਆ ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘੇ ਜਾਣਾ ਮੈਨੂੰ ਇੱਧਰ ਦੀ ਜਾਣਾ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾ ਗੀਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੱਜੋ ਕਰਨਾ ਕਰਨਾ ਈ ਠੀਕ ਆ ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ ਇਹਨਾਂ ਕਹਿੰਦਾ ਇੱਧਰ ਦੀ ਨਹੀਂ ਜਾਣਾ ਜੀ ਅਸੀਂ ਨਹੀਂ ਜਾਣਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੀ ਦਿੱਤੀ ਫਿਰ ਤੁਸੀਂ ਉਧਰ ਦੀ ਜਾ ਦਿਓ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ ਇਹਹੀਂ ਏਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟਰੈਫਿਕ ਹੋਏ ਇਹਦੇ ਤੇ ਅਸੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕਵੈਸਟ ਕਰਦੇ ਅਸੀਂ ਤੁਹਾਨੂੰ ਓਦਾਂ ਤੇ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਜਿਹੜਾ ਆਇਆ ਦੂਜਾ ਠੀਕ ਆ ਉਹ ਮੈਨੂੰ ਆ ਕੇ ਨਾ ਤਾਂ ਕੰਮ ਤੱਕਾ ਕਰ ਲਿਆ ਜਦੋਂ ਮੈਂ ਬੈਰੀ ਲੱਗੇ ਲਾਇਆ ਤਾਂ ਕੰਮ ਤੱਕੇ ਕੀਤਾ ਹੁਣ ਵੇਖੋ ਭਾਈ ਜੀ ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚ ਉਹ ਧੱਕਮ ਧੱਕੀ ਨਾ ਬਾੜਾ ਵੜ ਤੇ ਲਥਨੀ ਲਥਨੀ ਆ ਜਦੋਂ ਲਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਹ ਚੀ ਦਾ ਇਹ ਆਗੇ ਨਾ ਜਾਣ ਬੋਝ ਕੇ ਤਨੀ ਪੱਗ ਲਾਈ ਭਾਜੀ ਮੈਂ ਕੋਈ ਅਹ ਜੀ ਗਲਤੀ ਨਹੀਂ ਕੋਈ ਗੱਲ ਆ ਸਵਾਰੀਆਂ ਗਵਾਇਆ ਸਾਰੀਆਂ ਪੁੱਛੋ ਮੈਨੂੰ ਕੀ ਲੋੜ ਪਈ ਪੱਗ ਲਾਉਂਦੀ ਪਹਿਲੇ ਤੁਹਾਨੂੰ ਅੱਗੇ ਕਹਿੰਦਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੈਸੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸੱਦੇ ਆ 10 12 ਮੁੰਡੇ ਸੱਦ ਕੇ ਉਹੜਾ ਮੁੰਡਾ ਜਵਾੜ ਜਣਾ ਉਹ ਮੈਨੂੰ ਉਧੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇਹ ਦਾ 12 ਜਣਾ ਮੇਰੇ ਸੱਤ ਘਰੇ ਪਾਇ ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਪਾਜੀ ਮੈਨੂੰ ਉੱਥੇ ਮਾਰੇ ਜਿਹੜਾ ਤੁਹਾਡੇ ਸਿਰ ਦੇ ਵਿੱਚ ਕੀ ਬੱਜਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋਰ ਰੋਡ ਦਾ ਡੰਡਾਇਲਾ ਜਿਹੜਾ ਦੂਜਾ ਹੈ ਕਈ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਾਰੇ ਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇੰਨੇ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਰੀ ਕਰਦੇ ਨੇ ਇੱਕ ਬੰਦੇ ਦੇ ਸਿਰ ਕੱਲੇ ਪੈਂਦੇ 10 ਬੰਦੇ ਪੈਂਦੇ ਆ ਇਹ ਬੰਦੇ ਆ ਇਹ ਸਾਲੇ ਹੀ ਜੜਾ ਨਾ ਮਾਰੇ ਆ ਇਹ ਚੀਜ਼ ਹੈ ਭਾਈ ਬੰਦੇ ਪਛਾਣ ਲੈਣਾ ਹਾਂ ਮੈਂ ਪਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਨੇ ਸਰਕਾਰੀ ਕੰਮ ਚ ਵਿਗੜ ਪਾਇਆ ਉਹ ਤੇ ਜੋ ਬੜੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਆ ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਉਸ ਕੰਪਲੇਨ ਕੀਤੀ ਗਈ ਹੁਣ ਪਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕੋਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਫਿਰ ਆ ਕੇ ਦੇਖੋ ਕੀ ਕਰਦੇ ਆ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੱਕ ਉਹਦੇ ਟਾਈਮ ਤੇ ਹੁਣ ਮੌਕੇ ਤੇ ਆਇਆ ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹਦਾ ਕਸੂਰ ਹੈ ਜੋ ਕੁਛ ਵੀ ਉਹ ਬਾਤ ਉਹਨਾਂ ਤੇ ਕਰਦੇ ਕਿ ਕੀ ਜਾ ਰਿਹਾ ਕਿ ਟੋਲ ਪਲਾਜ਼ਾ ਦੇ ਨਾਗਰਿਕਾਂ ਨੂੰ ਕਿਹਾ ਜਾ ਰਿਹਾ ਕਿ ਉਹ ਮੇਰੀ ਪਾਗਲਾ ਦਿੱਤੀ ਗਈ ਹੈ ਇਸ ਕਰਕੇ ਜਿਹੜਾ ਬਾ ਝਗੜਾ ਹੋਇਆ ਹਾਂ ਸਾਰੀ ਸਾਰੀ ਡਿਟੇਲ ਚ ਬਿਚੋ ਰਿਪੋਰਟ ਹੋਇਆ ਸਾਰਾ ਕੁਝ ਉਹ ਕੱਲੀ ਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ ਕਰਕੇ ਕਰਾਂਗੇ ਕੁਝ ਸੀਸੀਟੀ ਫੁਟੇਜ ਜਿਹੜੀ ਹੈ ਸਾਹਮਣੇ ਆਈ ਹੈ ਹਾਂਜੀ ਉਹ ਤੁਸੀਂ ਦੇਖ ਹੀ ਰਹੇ ਹੋ ਮੈਂ ਵੀ ਹੁਣ ਵੈਰੀਫਾਈ ਕੀਤਾ ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆਂ ਵੀ ਉਹ ਕੀ ਕਹਿ ਰਹੇ ਆਂ ਕਿ ਦੋਨਾਂ ਨੂੰ ਬਲੱਬ ਕਰਕੇ ਸਾਹਮਣੇ ਲਿਆਂ ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਹੋ ਰਿਹਾ ਹੈ